ਡਰ ਹੁਣ ਸਾਨੂੰ ਨਹੀਂ ਲੱਗਦਾ ਸੱਪਾਂ ਦਾ, ਐਵੇਂ ਤੁਹਾਨੂੰ ਆਖੀਏ।
ਐਦਾਂ ਨਹੀਂ ਲੱਗਿਆ ਕਿ ਇਹਨੂੰ ਭਜਾ ਦਈਏ?
ਅਸੀਂ ਨਹੀਂ ਭਜਾਇਆ, ਮੈਂ ਇਹਨੂੰ ਭਜਾ ਕੇ ਕੱਢਿਆ ਕਿ ਕਿੱਥੇ ਵਿਚਾਰੇ ਨੂੰ, ਚਲੋ ਸੁੱਕੇ ਥਾਂ ਬੈਠਾ ਹੈ। ਲੜ ਸਕਦਾ ਸਾਨੂੰ, ਕੁਛ ਵੀ ਕਰ ਸਕਦਾ, ਪਰ ਹੁਣ ਕਿਉਂ ਮਾਰੀਏ? ਚਲੋ ਸੁੱਤੇ ਤੇ ਵਾਰ ਕਿਉਂ ਕਰੀਏ? ਉਹ ਤਾਂ ਇੱਕ ਹਿਸਾਬ ਦਾ ਸੁੱਤਾ ਹੀ ਹੈ।
ਉਹ ਵੀ ਮੁਸ਼ਕਲ 'ਚ ਆ ਜੀ।
ਉਹ ਵੀ ਮੁਸ਼ਕਲ 'ਚ ਹੈ।
ਤੁਸੀਂ ਮੁਸ਼ਕਲ 'ਚ ਹੋਵੋਗੇ, ਤੁਹਾਨੂੰ ਕੋਈ ਕਹੂਗਾ ਤਾਂ ਤੁਹਾਡਾ ਵੀ ਦਿਲ ਦੁਖੂਗਾ, ਲੱਗਦਾ ਕਿ ਉਹਦਾ ਵੀ ਜਾਨਵਰ ਦਾ।
ਉਹ ਹੀ ਨਾ ਵੀ ਉਹ ਵੀ ਇੱਕ ਟਾਈਮ ਸੁੱਤਾ ਹੀ ਹੈ। ਹੁਣ ਸੁੱਤੇ ਤੇ ਵਾਰ ਕਰਨਾ ਚੰਗੀ ਗੱਲ ਥੋੜਾ। ਇਹ ਹੁਣ ਜ਼ਿਆਦਾ ਹੋਣਗੇ, ਹੁਣ ਇਸ ਕਰਕੇ ਜ਼ਿਆਦਾ ਹੋਣਗੇ, ਹੁਣ ਜਦੋਂ ਅੰਦਰ ਸੁੱਕ ਪੁੱਕਾ ਹੋ ਗਿਆ, ਇਹਨਾਂ ਅੰਦਰ ਨੂੰ ਆਉਣਾ, ਹੁਣ ਸੁੱਕੇ ਨੂੰ ਆਉਣਾ ਵੀ ਪਾਣੀ ਜਦੋਂ ਹੁਣ ਆ ਸੁੱਕੇ ਦਾ ਕਰਕੇ ਬੈਠਾ।
ਮੈਂ ਪੰਜ ਸੱਤ ਦੇਖ ਲਏ ਜੀ। ਮੈਂ ਉਹ ਪੋਲਟਰੀ ਫਾਰਮ ਤੇ ਗਿਆ ਸੀ, ਇੱਕ ਤੇ ਮੈਨੂੰ ਲੜਦਾ ਲੜਦਾ ਰਹਿ ਗਿਆ ਸੀ, ਪਰ ਕੋਈ ਨਹੀਂ, ਰੱਬ ਨੇ ਬਚਾਅ ਕਰਤਾ ਤੇ।
ਹੜ੍ਹਾਂ ਨੇ ਤਬਾਹੀ ਮਚਾਈ ਆ, ਉੱਥੇ ਜਿਹੜੇ ਜਾਨਵਰ ਨੇ ਉਹਨਾਂ ਦਾ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਕੋਈ ਨਾ ਕੋਈ ਢੋਈ ਚਾਹੀਦੀ ਸੀ। ਬਹੁਤ ਸਾਰੇ ਜਾਨਵਰ ਹਾਲਾਂਕਿ ਘਰਾਂ ਵਿੱਚ ਜੋ ਪਸ਼ੂ ਰੱਖੇ ਰੁੜੇ ਵੀ ਆ, ਪਰ ਸੱਪ ਵਰਗੇ ਜੀਵ ਵੀ ਜਿਹੜੇ ਆ ਇੱਥੇ ਬਹੁਤ ਸਾਰੇ ਘੁੰਮ ਰਹੇ ਨੇ, ਜਿਹੜੇ ਕਿ ਖਤਰਨਾਕ ਵੀ ਨੇ। ਪਰ ਇੱਧਰ ਅੰਕਲ ਹੋਣਾ ਦੇ ਬਿਲਕੁਲ ਘਰ ਦੇ ਨਾਲ ਬੈਠੇ ਹੋਏ ਨੇ, ਕਿਉਂਕਿ ਕਾਫੀ ਟਾਈਮ ਤੋਂ। ਅੰਕਲ ਜੀ, ਕਿੰਨੇ ਕੁ ਟਾਈਮ ਤੋਂ ਇਹ ਜਿਹੜਾ ਸੱਪ ਇੱਥੇ ਬੈਠਾ?
ਇਹ 3 ਦਿਨ ਹੋ ਗਏ, 3 ਦਿਨ ਹੋ ਗਏ।
ਅੱਛਾ ਜੀ, 3 ਦਿਨ ਤੋਂ ਤੁਸੀਂ ਇੱਦਾਂ ਦੇਖ ਰਹੇ ਹੋ, ਡਰ ਵੀ ਲੱਗਦਾ ਇੱਥੋਂ?
ਹਾਂਜੀ, ਇਦਾਂ ਹੀ ਵੇਖਣ ਦੇ। ਡਰ ਹੁਣ ਸਾਨੂੰ ਨਹੀਂ ਲੱਗਦਾ ਸੱਪਾਂ ਦਾ, ਐਵੇਂ ਤੁਹਾਨੂੰ ਆਖੀਏ।
ਐਦਾਂ ਨਹੀਂ ਲੱਗਿਆ ਕਿ ਇਹਨੂੰ ਭਜਾ ਦਈਏ ਜੀ?
ਅਸੀਂ ਨਹੀਂ ਭਜਾਇਆ, ਮੈਂ ਇਹਨੂੰ ਭਜਾ ਕੇ ਕੱਢਿਆ ਕਿ ਕਿੱਥੇ ਵਿਚਾਰੇ ਨੂੰ, ਚਲੋ ਸੁੱਕੇ ਥਾਂ ਬੈਠਾ ਹੈ।
ਮਤਲਬ ਪੰਜਾਬ ਦੀ ਅਜਿਹੀ ਕੌਮ ਹੈ ਜਿਹੜੇ ਜਾਨਵਰਾਂ ਵਾਸਤੇ ਵੀ ਇੰਨੀ ਇਨਸਾਨੀਅਤ ਰੱਖਦੀ ਹੈ, ਤੇ ਅੱਜ ਮਾਰ ਰੱਬ ਦੀ ਪਈ ਹੈ। ਕਿਵੇਂ ਲੱਗਦਾ ਮਤਲਬ ਕਿ ਰੱਬ ਨੇ ਐਡੀ ਮਾਰ ਪੰਜਾਬੀਆਂ ਤੇ ਕਿਉਂ?
ਹੈ ਤੇ ਇਸ ਟਾਈਮ ਸਾਡਾ ਦੁਸ਼ਮਣ ਹੀ ਆ, ਲੜ ਸਕਦਾ ਸਾਨੂੰ, ਕੁਛ ਵੀ ਕਰ ਸਕਦਾ, ਪਰ ਹੁਣ ਕਿਉਂ ਮਾਰੀਏ? ਚਲੋ ਜਦੋਂ ਸਾਹਮਣਾ ਆਊ ਉਦੋਂ ਮਾਰ ਦਾਂਗੇ।
ਜੀ ਰੱਬ ਦਾ ਹੈ ਜੀ, ਰੱਬ ਦਾ ਮਾਰ ਸਮਝ ਕੇ ਤੁਸੀਂ ਕਰ ਰਹੇ ਹੋ ਜੀ ਬਾਈ।
ਹਾਂ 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 ਹਾਂ। ਸੁੱਤੇ ਤੇ ਵਾਰ ਕਿਉਂ ਕਰੀਏ? ਉਹ ਤਾਂ ਇੱਕ ਹਿਸਾਬ ਦਾ ਸੁੱਤਾ ਹੀ ਹੈ।
ਉਹ ਵੀ ਮੁਸ਼ਕਲ 'ਚ ਆ ਜੀ।
ਉਹ ਵੀ ਮੁਸ਼ਕਲ 'ਚ ਹੈ।
ਤੁਸੀਂ ਮੁਸ਼ਕਲ 'ਚ ਹੋਵੋਗੇ, ਤੁਹਾਨੂੰ ਕੋਈ ਕਹੂਗਾ ਤਾਂ ਤੁਹਾਡਾ ਵੀ ਦਿਲ ਦੁਖੂਗਾ, ਲੱਗਦਾ ਕਿ ਉਹਦਾ ਵੀ ਜਾਨਵਰ ਦਾ।
ਉਹ ਹੀ ਨਾ ਵੀ ਉਹ ਵੀ ਇੱਕ ਟਾਈਮ ਸੁੱਤਾ ਹੀ ਹੈ। ਹੁਣ ਸੁੱਤੇ ਤੇ ਵਾਰ ਕਰਨਾ ਚੰਗੀ ਗੱਲ ਥੋੜਾ। ਤੇ ਚਲੋ ਜਦੋਂ ਸਾਹਮਣੇ ਆਊਗਾ, ਪੈਣ ਲੱਗੂਗਾ, ਤੇ ਫਿਰ ਉਹ ਤੇ ਫਿਰ ਸਾਰਾ ਕੁਝ ਹੁੰਦਾ ਹੀ ਹੈ। ਪਰ ਅਜੇ ਤੱਕ ਨਹੀਂ ਅਸੀਂ ਉਹਨੂੰ ਮਾਰਿਆ।
ਪਰ ਦਿਲ ਦੇ ਵਿੱਚ ਇਹੀ ਹੈ ਕਿ ਉਹ ਆਪੇ ਹੀ ਚੱਲ ਜਾਵੇ, ਆਪਣਾ ਰਸਤਾ ਬਣ ਜਾਵੇ, ਪਾਣੀ ਘੱਟ ਜਾਵੇ,
ਆ ਤੇ ਸਾਨੂੰ ਇਹ ਵੀ ਡਰ ਆ ਵੀ ਤਾਂ ਨਾ ਚੜ੍ਹ ਆਵੇ, ਤਾਂ ਚੜ੍ਹੇਗਾ ਤੇ ਤਾਂ ਆ ਜਾਏਗਾ।
ਇਹਦਾ ਧਿਆਨ ਵੀ ਰੱਖਦੇ ਹੋ।
ਧਿਆਨ ਵੀ ਰੱਖਦੇ ਆ। ਇਹ ਹੁਣ ਕਿਤੇ ਮੰਨ ਲਓ ਬਿਸਤਰਿਆਂ 'ਚ ਵੜ ਗਿਆ ਤੇ ਰਾਤ ਬਰਾਤ ਤੁਹਾਨੂੰ ਪਤਾ ਹੀ ਹੈ ਫਿਰ।
ਕਿੰਨੇ ਹਨਾ ਮਤਲਬ ਕਿ ਖਤਰਨਾਕ ਮਾਹੌਲ ਆ ਇੱਧਰ ਪਿੰਡਾਂ ਦੇ।
ਅਜੇ ਹੁਣ ਜ਼ਿਆਦਾ ਹੋਣਗੇ, ਹੁਣ ਇਸ ਕਰਕੇ ਜ਼ਿਆਦਾ ਹੋਣਗੇ, ਹੁਣ ਜਦੋਂ ਅੰਦਰ ਸੁੱਕ ਪੁੱਕਾ ਹੋ ਗਿਆ, ਇਹਨਾਂ ਅੰਦਰ ਨੂੰ ਆਉਣਾ, ਹੁਣ ਸੁੱਕੇ ਨੂੰ ਆਉਣਾ ਵੀ ਪਾਣੀ ਜਦੋਂ ਹੁਣ ਆ ਸੁੱਕੇ ਦਾ ਕਰਕੇ ਬੈਠਾ, ਤੇ ਹੁਣ ਜਦੋਂ ਇਹ ਪਾਣੀ ਲਏਗਾ ਇਹਨਾਂ ਘਰਾਂ ਨੂੰ ਸੁੱਕੇ 'ਚ ਆਉਣਾ, ਇਹ ਸਾਨੂੰ ਡਰ ਹੈ।
ਬਾਈ ਜੀ, ਕਿੱਡੀ ਇਨਸਾਨੀਅਤ ਹੈ ਨਾ ਆਪਣੇ ਪੰਜਾਬੀਆਂ ਦੇ ਵਿੱਚ। ਤੁਸੀਂ ਆਪ ਕਿਉਂਕਿ ਤੁਸੀਂ ਵੀ ਨੌਜਵਾਨ ਹੋ, 47 ਦੇ ਆਪਾਂ ਹੱਲੇ, ਉਹ ਤੋਂ ਪਹਿਲਾਂ ਆਪਾਂ ਸਿੱਖਾਂ ਦਾ ਇਤਿਹਾਸ, ਪੰਜਾਬੀਆਂ ਦੇ ਹਨਾ ਇਤਿਹਾਸ ਸੁਣਦੇ ਆ ਰਹੇ punjab ਦਾ, ਆਪਾਂ ਹਨਾ ਬਹੁਤ ਸਾਰੀਆਂ ਚੀਜ਼ਾਂ ਸੁਣੀਆਂ। ਅੱਜ ਕੀ ਦਿਲ ਦੇ ਵਿੱਚ ਆ ਰਿਹਾ?
ਰੱਬ ਦਾ ਭਾਣਾ ਤੇ ਮੰਨਣਾ ਪੈਣਾ ਜੀ। ਹੁਣ ਕੀ ਕਰ ਸਕਦੇ ਹਾਂ, ਆਪਣੇ ਪੰਜਾਬ ਨਾਲ ਹੁੰਦਾ ਹੁੰਦਾ ਜੀ। ਬਾਕੀ ਹੁਣ ਸਰਕਾਰਾਂ ਨੂੰ ਦੋਸ਼ ਤੇ ਆਪਾਂ ਕੀ ਦੇਣਾ, ਕਿਉਂਕਿ ਮੀਂਹ ਨਹੀਂ ਅੱਗੋਂ ਹਟਦਾ ਉੱਤੋਂ ਵੀ। 3 ਦਿਨ ਪਹਿਲਾਂ ਮੀਂਹ ਪਿਆ, ਫਿਰ ਹੜ੍ਹ ਆਇਆ।
ਪਰ ਪੰਜਾਬੀ ਇੰਨੇ ਚੰਗੇ ਆ ਕਿ ਆ ਦੇਖੋ, ਇੱਕ ਜਾਨਵਰ ਨੂੰ ਵੀ ਤੁਸੀਂ ਭਜਾ ਨਹੀਂ ਰਹੇ ਹੋ, ਖਤਰਾ ਵੀ ਇਹ ਤੋਂ।
ਆਹੋ ਜੀ, ਭਜਾ ਵਿਚਾਰੇ ਇਹਨੇ ਵੀ ਕਿੱਥੇ ਜਾਣਾ ਆ
ਚਲੋ ਇਹਨਾਂ ਦਾ ਤੇ ਦੂਰ ਹੋਣਾ ਜਿਹੜੇ ਵਿਚਾਰੇ ਰਾਸ਼ਨ ਲੈ ਲੈ ਕੇ ਆਉਂਦੇ ਆ।
ਵੀ। ਰੱਬ ਨੇ ਤੇ ਸਾਡੇ ਨਾਲ ਧੱਕਾ ਕਰ ਹੀ ਦਿੱਤਾ ਵਾ, ਤੇ ਹੁਣ ਇਹਦੇ ਨਾਲ ਅਸੀਂ ਕਿਉਂ ਧੱਕਾ ਕਰੀਏ? ਚਲੋ ਬੈਠਾ ਤੇ ਬੈਠਾ ਰਵੇ। ਵੈਸੇ ਹੋਰ ਵੀ ਜਾਨਵਰ ਬੜੇ ਭੱਜੇ ਫਿਰਦੇ, ਇੱਕ ਆਹ ਹੀ, ਇੱਕ ਹੋਰ ਸੀ, ਤੇ ਹੁਣ ਇੱਧਰ ਬੈਠੇ, ਚਲੋ ਸੁੱਖੇ ਤਾਂ ਬੈਠੇ ਰਹੇ, ਚਲ ਸਾਨੂੰ ਕੀ ਕਹਿੰਦਾ।
ਕਿੰਨੇ ਕੁ ਭਾਜੀ ਇਦਾਂ ਦੇ ਜਾਨਵਰ ਤੁਸੀਂ ਹੋਰ ਵੀ ਦੇਖੇ ਜੀ?
ਮੈਂ ਪੰਜ ਸੱਤ ਦੇਖ ਲਏ ਜੀ। ਮੈਂ ਉਹ ਪੋਲਟਰੀ ਫਾਰਮ ਤੇ ਗਿਆ ਸੀ, ਇੱਕ ਤੇ ਮੈਨੂੰ ਲੜਦਾ ਲੜਦਾ ਰਹਿ ਗਿਆ ਸੀ, ਪਰ ਕੋਈ ਨਹੀਂ, ਰੱਬ ਨੇ ਬਚਾਅ ਕਰਤਾ। ਤੇ ਬਾਕੀ ਉਹਦੇ ਵੀ ਨਾਲ ਵਾਹਵਾ ਲੱਗੇ ਜੀ ਆਪਣੇ ਪੋਲਟਰੀ ਫਾਰਮ ਦੇ ਵੀ। ਬਾਕੀ ਇੱਕ ਆਹ ਸੀ, ਇੱਕ ਹੋਰ ਦੇ ਲਾਗੇ ਸੀ, ਉਹ ਅੱਜ ਸਵੇਰੇ ਇਹਨੂੰ ਚਲ ਗਿਆ। ਬਾਕੀ ਇੱਧਰ ਆਪਣੀ ਹਵੇਲੀ ਆ, ਇੱਥੇ ਵੀ ਦੋ ਤਿੰਨ ਅੰਦਰ ਵੜੇ ਸੀ, ਤੇ ਬਾਕੀ ਉਹ ਸਾਰੇ ਹੁਣ ਮੇਰੇ ਹਿਸਾਬ ਨਾਲ ਹੌਲੀ ਹੌਲੀ ਜਾਂਦੇ ਜਾਂਦੇ ਆਪਣੇ ਬਿੱਲਾਂ ਰੋਡਾਂ ਨੂੰ, ਜਿਹੜੇ ਆਪਾਂ ਕਹਿ ਸਕਦੇ ਹਾਂ। ਹਾਂਜੀ ਹਾਂਜੀ, ਵਾਪਸ ਜਾ ਰਹੇ ਨੇ।
ਵਾਪਸ ਜਾ ਰਹੇ ਹਾਂ, ਪਰ ਦਿਲ ਭਾਜੀ ਇਹਨਾਂ ਦੇਖੋ ਕਿੱਡਾ ਆ ਪੰਜਾਬੀਆਂ ਦਾ, ਹਨਾ ਜੀ?
ਉਹ ਤੇ ਫਿਰ ਤੁਹਾਨੂੰ ਪਤਾ ਹੀ ਹੈ, ਪੰਜਾਬੀ ਆ ਤੇ ਇੰਨਾ ਤਾਂ ਦਿਲ ਰੱਖਣਾ ਹੀ ਪੈਣਾ ਆਪਾਂ ਨੂੰ, ਤੁਹਾਨੂੰ ਪਤਾ ਹੀ ਹੈ।
ਸੱਪਾਂ ਦੀਆਂ ਸਿਰੀਆਂ ਦੇ ਪੈਰ ਨੱਪ ਕੇ ਹੀ ਤੁਸੀਂ ਫਸਲ ਬੀਜਦੇ ਹੋ।
ਸਹੀ ਗੱਲ ਜੀ, ਸਹੀ ਗੱਲ ਜੀ। ਹੁਣ ਤੁਹਾਨੂੰ ਪਤਾ ਹੀ ਹੈ, ਹੁਣ ਚਲੋ ਹੁਣ ਬੈਠਾ ਤੇ ਆਪਾਂ ਹੁਣ ਕੁਝ ਕਰ ਵੀ ਨਹੀਂ ਸਕਦੇ, ਤੇ ਬਾਕੀ ਇੰਨਾ ਕਰ ਸਕਦੇ ਵੀ ਇਹਨੂੰ ਨਾ ਮਾਰੀਏ, ਨਾ ਭਜਾਈਏ, ਵਿਚਾਰਾ ਵੀ ਬੈਠਾ ਰਵੇ।
ਪਾਣੀ ਘਟੂਗਾ ਤਾਂ ਚੱਲ ਜੂਗਾ, ਰੱਬ ਦਾ ਜੀ ਹੈ ਜੀ ਇਹ ਵੀ।
ਆ ਵੀ ਪਾਣੀ ਆ ਵੀ ਪਾਣੀ ਕਰਕੇ ਬੈਠਾ ਵਾ, ਤੇ ਤਾਂ ਕਰਕੇ ਆਪਾਂ ਇਹਨਾਂ ਨੂੰ ਨਹੀਂ ਭਜਾਈਦਾ ਵੀ ਚਲੋ ਕੋਈ ਗੱਲ ਨਹੀਂ।
ਸੋ ਬਲਜਿੰਦਰ ਤੁਹਾਨੂੰ ਦਿਖਾ ਰਿਹਾ, ਦੇਖੋ ਸਾਹਮਣੇ ਉਹ ਜਿਹੜਾ ਆ ਉਹ ਦੇਖ ਸਕਦੇ ਹੋ ਤੁਸੀਂ ਸੱਪ ਜਿਹੜਾ ਉਹ ਬੈਠਾ ਵਾ। ਕਿਹੜੀ ਨਸਲ ਹੈ ਇਹ ਤੁਸੀਂ ਕਮੈਂਟਾਂ 'ਚ ਆਪੇ ਦੱਸ ਦਿਓ। ਤੇ ਕਾਫੀ ਖਤਰਨਾਕ ਹੁੰਦੇ ਕਿਉਂਕਿ ਅਜਿਹੇ ਸੱਪ ਲੜ ਵੀ ਸਕਦੇ ਨੇ। ਪਰ ਬਾਈ ਹੁਣੀ ਕਿਉਂਕਿ ਹਾਲਾਤ ਸਾਰਿਆਂ ਤੇ ਮਾੜੇ ਨੇ ਨਾ, ਜਾਨਵਰਾਂ ਦੇ ਉੱਤੇ ਮਾੜੇ ਨੇ, ਰੱਬ ਦੀ ਮਾਰ ਹਰ ਇੱਕ ਦੇ ਉੱਤੇ ਪਈ ਆ, ਫਸਲਾਂ ਤੇ ਪਈ ਹੈ, ਜਾਨਵਰਾਂ ਤੇ ਪਈ ਹੈ, ਲੋਕਾਂ ਦੇ ਉੱਤੇ ਪਈ ਹੈ। ਸੋ ਇਹ ਮਾਰ ਜਿਹੜੀ ਹੈ, ਇਸ ਮਾਰ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਸੋ ਇਹ ਪੰਜਾਬ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪਰ ਪਰਿਵਾਰਕ ਮੈਂਬਰਾਂ ਦਾ ਹੌਸਲਾ ਕਿ ਇਹਨੂੰ ਭਜਾਇਆ ਨਹੀਂ ਹੈਗਾ, ਉੱਪਰ ਵੀ ਚੜ੍ਹ ਸਕਦਾ, ਇਹਨੂੰ ਭਜਾਉਣ ਦੀ ਬਜਾਏ ਇਸ ਨੂੰ ਉਸੇ ਹਾਲਾਤਾਂ 'ਚ ਉੱਥੇ ਰਹਿਣ ਦਿੱਤਾ ਕਿ ਠੀਕ ਹੈ, ਜਦੋਂ ਇੱਥੋਂ ਪਾਣੀ ਘਟੂਗਾ ਤੇ ਆਪਣੀਆਂ ਜੋ ਖੁੱਡਾਂ ਦੇ ਵਿੱਚ ਜੋ ਰਹਿਣ ਬਸੇਰਿਆਂ ਚਲੇ ਜਾਣ। ਸਾਹਮਣੇ ਪੋਲਟਰੀ ਫਾਰਮ 'ਚ ਵੀ ਵਾਧੂ ਇੱਥੇ ਬਾਈ ਦੱਸ ਰਹੇ ਕਿ ਸੱਪ ਵਗੈਰਾ ਉੱਥੇ ਬੈਠੇ ਹੋਏ ਨੇ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv.